ਤਾਂ ਕਹਿੰਦੇ ਆ ਕੁਛ ਨਹੀਂ ਕੀਤਾ। ਤੁਸੀਂ ਬੰਨੇ ਗੇੜਾ ਮਾਰ ਕੇ ਆਓ, ਕਿੰਨੀਆਂ ਨੋਚਾਂ ਬਣੀਆਂ, ਕਿੰਨੀਆਂ ਕੰਧਾਂ ਕੀਤੀਆਂ। ਤੁਸੀਂ ਉੱਥੇ ਵੇਖਿਆ ਹੋਊਗਾ ਪੱਥਰ ਉੱਥੇ ਵੀ ਪਾਇਆ ਵਾ, ਉਹ ਸਾਰਾ ਕੁਝ ਨਾ ਨਾ ਖੂਹ ਚ ਪਾ ਦਿਓ ਇਹਨਾਂ ਨੂੰ। ਮੈਂ ਕੁਛ ਨਾ ਕੁਛ ਤਾਂ ਕੀਤਾ। ਦੂਜੀਆਂ ਸਰਕਾਰਾਂ ਨੇ ਕੀ ਕੀਤਾ ਇੰਨੇ ਸਾਲਾਂ 'ਚ, ਪਚੱਤਰ ਸਾਲਾਂ 'ਚ? ਇਹ ਤਾਂ ਆਏ ਆਇਆਂ ਨੂੰ ਕੁਛ ਸਮਾਂ ਹੋਇਆ ਜੀ, ਦੋ ਸਵਾ ਦੋ ਸਾਲ ਇਹ।
ਪਰ ਇਹ ਕਹਿੰਦੇ ਵੀ ਇਹ ਲੋਕਾਂ ਦਾ ਕਹਿਣਾ ਵੀ ਮੁਆਵਜ਼ਾ ਵੀ ਨਹੀਂ ਮਿਲਿਆ ਅੱਧੇ ਲੋਕਾਂ ਨੂੰ ਜਿਹੜਾ ਸੈਂਟਰ ਵੱਲੋਂ ਆਇਆ ਉਹ ਉਹ ਤੇ ਕੀ ਅੜਚਣ?
ਹਾਂਜੀ, ਫਿਰ ਕਿਉਂ ਨਹੀਂ ਆਏ ਮੇਰੇ ਕੋਲੇ?
ਅੱਛਾ ਜੀ।
ਇਹ ਕਿਉਂ ਨਹੀਂ ਆਏ? ਜਦੋਂ ਇਹਨਾਂ ਨੂੰ ਨਹੀਂ ਮਿਲਿਆ ਤੇ ਫਿਰ ਆਣ ਕੇ ਮੈਨੂੰ ਤਾਂ ਕਹਿੰਦੇ ਵੀ ਭਾਜੀ ਸਾਨੂੰ ਨਹੀਂ ਪਤਾ, ਸਾਡੇ ਨਾਲ ਚਲੋ ਮੁਆਵਜ਼ਾ ਲੈ ਕੇ ਦਿਓ। ਇਹ ਕਿਉਂ ਨਹੀਂ ਆਏ?
ਹੂੰ
ਜਿਹੜੇ ਆਏ ਆ ਮੈਂ ਉਹਨਾਂ ਨੂੰ ਮੁਆਵਜ਼ਾ ਵੀ ਲੈ ਕੇ ਦਿੱਤਾ, ਉਹਨਾਂ ਦੇ ਨਾਲ ਜਾ ਕੇ ਉਹਨਾਂ ਦੇ ਇੱਥੋਂ ਤੱਕ ਵੀ ਮੱਝਾਂ ਦੇ ਮੱਝਾਂ ਰੁੜ ਗਈਆਂ, ਉਹਨਾਂ ਦੇ ਵੀ ਪੈਸੇ ਲੈ ਕੇ ਦਿੱਤੇ।
ਉਹ ਕਹਿੰਦੇ ਮੱਝਾਂ ਦੀਆਂ ਡੈੱਡ ਬੋਡੀਆਂ ਮੰਗ ਰਹੇ ਨੇ ਆਫੀਸਰ।
ਤੇ ਕੋਈ ਮੰਗ ਰਿਹਾ ਜੀ, ਮੈਂ ਕਹਿੰਦਾ ਮੈਂ ਨਾਲ ਚੱਲਦਾ ਰਹਿਣਾ।
ਹੂੰ
ਉਹ ਉਹਨਾਂ ਨੇ ਉਦਣ ਕਿਹਾ ਸੀਗਾ ਮੇਰੇ ਕੋਲ ਹੀ, ਜਿਹੜੇ ਜਿਨ੍ਹਾਂ ਦੀ ਡਿਊਟੀ ਲਾਈ ਸੀ ਉੱਥੇ, ਲਾਇਆ ਸੀ ਕੈਂਪ, ਤੇ ਉਹਦੇ ਵਿੱਚ ਉਹਨਾਂ ਨੇ ਉੱਥੇ ਕਿਹਾ ਸੀਗਾ ਵੀ ਸਾਨੂੰ ਮੱਝ ਦੀ ਫੋਟੋ ਤਾਂ ਲਿਆ ਦਿਓ, ਜਿਹੜੀ ਮੱਝ ਮਰੀ ਆ ਸਾਨੂੰ ਵਿਖਾਓ ਤੁਸੀਂ, ਵਾਕਈ ਮੱਝ ਤੁਹਾਡੀ ਮਰੀ ਆ, ਜਾਂ ਕਿਤੋਂ ਸਾਨੂੰ ਲਿਖਾ ਕੇ ਲਿਆ ਕੇ ਦਿਓ ਸਰਪੰਚ ਤੋਂ, ਮੈਂਬਰਾਂ ਤੋਂ ਵੀ ਮੱਝ ਤੁਹਾਡੀ ਵਾਕਿਆ ਹੀ ਮੱਝ ਨਹੀਂ ਰੁੜ ਗਈ ਆ ਜਾਂ ਕੁਝ ਵੀ ਆ।
ਹੂੰ
ਸਬੂਤ ਤਾਂ ਮੰਗਦੇ। ਹੁਣ ਕੱਲਾ ਕਹਿ ਦਿਆਂ ਮੈਂ ਜਾ ਕੇ, ਮੇਰਾ ਤਾਂ ਇੱਥੇ ਹੋਟਲ ਸੀ ਬਹੁਤ ਵਧੀਆ, ਪੰਜ ਪੰਜ ਮੈਂ ਆਪਣਾ ਫਾਈਵ ਸਟਾਰ, ਤੇ ਉਹ ਰੁੜ ਗਿਆ ਜੀ, ਤੇ ਦੇ ਦੂਗਾ ਕੋਈ ਪੈਸੇ? ਨਹੀਂ ਦਊਗਾ। ਕੁਛ ਨਾ ਕੁਛ ਤਾਂ ਸਬੂਤ ਆਪਾਂ ਨੂੰ ਦੇਣਾ ਪੈਣਾ ਨਾ, ਵੀ ਦੱਸਣਾ ਤਾਂ ਪੈਣਾ ਨਾ ਵੀ ਆਹ ਵੇਖੋ।
ਪਿੰਡ ਦਾ ਸਰਪੰਚ ਤਸਦੀਕ
ਮੈਂ ਭਾਵੇਂ ਤਸਦੀਕ ਕਰੇ। ਉਦੋਂ ਇਹੀ ਗੱਲ ਉੱਥੇ ਹੋਈ ਸੀ ਵੀ ਤੁਸੀਂ ਇੱਕ ਐਪਲੀਕੇਸ਼ਨ ਤੇ ਲਿਖਾ ਲਿਆਓ। ਮੇਰੇ ਖਿਆਲ ਸ਼ਾਇਦ ਤੁਸੀਂ ਵੀ ਕੋਲੇ ਹੋਵੋਗੇ ਜਦੋਂ ਇੱਧਰ ਆਪਾਂ ਬਾਬਾ ਜੀ ਦਾ ਜਿਹੜਾ ਗੁਰਦੁਆਰਾ ਸਾਹਿਬ ਇੱਥੇ ਆ, ਉਹ ਉੱਥੇ ਉੱਥੇ ਗੱਲ ਹੋਈ ਸੀ, ਮੈਨੂੰ ਯਾਦ ਅਜੇ ਤੱਕ ਵੀ ਆਪਾਂ ਇੱਕ ਖਾਲੀ ਕਾਗਜ਼ ਉੱਥੇ ਵੀ ਮੱਝਾਂ ਦੇ ਵਾਸਤੇ ਬੰਦੇ ਮਗਰ ਗਏ ਸੀਗੇ।
ਅਕੜੋਮ ਵਾਲੇ ਪਾਸੇ। ਹੂੰ ਹੂੰ
ਤੇ ਮੈਂ ਇਹੀ ਗੱਲ ਕਹੀ ਸੀ ਤਹਿਸੀਲਦਾਰ ਸਾਹਿਬ, ਦੂਜੇ ਸਾਰੇ ਹੋਰ ਵੀ ਕੋਲੇ ਸੀ ਅਫਸਰ, ਮੈਂ ਕਿਹਾ ਤੁਸੀਂ ਇੰਜ ਕਰੋ, ਖਾਲੀ ਕਾਗਜ਼ ਤੇ ਲਿਖ ਲਿਆਓ, ਇਹ ਫਲਾਣੇ ਫਲਾਣੇ ਮੱਝ ਇਸ ਤਰ੍ਹਾਂ ਇੰਨੇ ਕੁ ਮੁੱਲ ਦੀ ਸੀ ਤੇ ਫਲਾਣੇ ਇਹ ਨਾਂ, ਉਹਦਾ ਐਡਰੈਸ, ਉਸ ਜਿਹਦੀ ਮੱਝ ਆ ਉਹ ਸਾਰਾ ਕੁਝ ਲਿਖ ਲਿਆਓ, ਤੇ ਸਰਪੰਚ ਦੇ, ਨੰਬਰਦਾਰ ਦੇ ਜਾਂ ਹੋਰ ਦੋ ਚਾਰ ਮੋਹਤਵਾਰ ਬੰਦਿਆਂ ਦੇ ਸਾਈਨ ਤੇ ਮੋਹਰ ਕਰਾ ਲਿਓ, ਜੇ ਨਹੀਂ ਮੋਹਰ ਹੈਗੀ ਸਾਈਨ ਕਰਾ ਲਿਓ ਤੇ ਮੈਂ ਤੁਹਾਨੂੰ ਲੈ ਕੇ ਦਿੰਦਾ।
ਹੂੰ ਜੀ। ਵੀ ਕਈਆਂ ਦੇ ਰੁੱਖ ਵੀ ਰੁੜ ਗਏ ਨੇ, ਕਈਆਂ ਦੇ ਮਕਾਨ ਰੁੜ ਗਏ ਨੇ। ਐਮਐਲਏ ਸਾਹਿਬ ਆ ਸਾਰੇ ਉਹੀ ਖੜੇ ਨੇ, ਇਹਨਾਂ ਦੇ ਕਿੱਲਾ ਡੇਢ ਕਿੱਲਾ ਸਫੈਦੇ ਰੁੜ ਗਏ, ਸਾਡੇ ਵੀ ਦੋ ਕਿੱਲੇ ਸਫੈਦੇ ਰੁੜੇ ਨੇ, ਪਰ ਅਜੇ ਤਾਈਂ ਰੁੱਖ ਬੂਟੇ ਦਾ ਕੋਈ ਨਹੀਂ ਆਇਆ।
ਹਾਂਜੀ,
ਕੀ ਉਹ ਉਦੋਂ ਕਹਿੰਦੇ ਸੀ ਵੀ ਗਰਦੌਰੀਆਂ ਬਾਅਦ ਚ ਹੋਣਗੀਆਂ, ਗਰਾਊਂਡ ਤੇ ਗਰਦੌਰੀਆਂ ਹੋਣਗੀਆਂ, ਕੀ ਇੰਨੀ ਦੇਰੀ ਹੋ ਗਈ? ਕਿ ਇਲੈਕਸ਼ਨਾਂ ਸਰਕਾਰ ਰੁੱਝੀ ਰਹੀ ਹੈ?
ਹੁਣ ਨਹੀਂ ਐਵੇਂ ਰੁੱਝੀ ਰਹੀ ਕਾਹਦਾ ਜੀ। ਮੈਂ ਵੇਖੋ ਪੰਜਾਬ ਵੀ ਸੰਭਾਲਣਾ, ਚਲੋ ਡਿਊਟੀਆਂ ਲੱਗਦੀਆਂ ਰਹਿੰਦੀਆਂ ਬਾਹਰ ਵਾਸਤੇ ਵੀ, ਨਵੀਂ ਪਾਰਟੀ ਬਣੀ ਆ, ਤੇ ਹੁਣ ਮੈਂ ਇਹਦਾ ਜਵਾਬ ਸਾਰੀਆਂ ਗੱਲਾਂ ਦਾ ਤੁਹਾਨੂੰ ਮੰਗਲਵਾਰ ਬੁੱਧਵਾਰ ਤੁਹਾਨੂੰ ਦੇਵਾਂਗਾ, ਹਰ ਚੀਜ਼ ਦਾ।
ਜੀ ਕਟਾਰੀ ਸਾਹਿਬ, ਪੱਕਾ ਹੱਲ। ਇਹ ਲੋਕ ਆਏ ਸਾਲ ਇੱਥੇ ਖੜਦੇ ਨੇ ਔਰ ਆਏ ਸਾਲ ਜਿਹੜਾ ਵੀ ਲੀਡਰ ਸੱਤਾ 'ਚ ਹੁੰਦਾ ਇਹਨਾਂ ਵਿਸ਼ਵਾਸ ਦਿਵਾ ਕੇ ਉਹ ਚਲਾ ਜਾਂਦਾ ਹੈ।
ਚਲਾ ਜਾਂਦਾ, ਬਿਲਕੁਲ ਚਲਾ ਜਾਂਦਾ, ਕੋਈ ਸ਼ੱਕ ਨਹੀਂ।
ਇਹ ਆਏ ਸਾਲ ਇਹ ਸਾਉਣ ਦੇ ਮਹੀਨੇ ਦੇ ਵਿੱਚ ਇੱਥੇ ਖੜਦੇ ਨੇ, ਇੱਕ ਮਹੀਨੇ ਬਰਸਾਤ ਹੁੰਦੀ ਹੈ ਤੇ ਲੋਕ ਤੜਫਦੇ ਨੇ। ਜੇ ਬਾਰਾਂ ਮਹੀਨੇ ਵਿਦੇਸ਼ਾਂ ਵਾਂਗੂ ਹੋਣ ਲੱਗ ਪਏ, ਲੋਕਾਂ ਦਾ ਕੀ ਹਾਲ ਹੋਊਗਾ? ਕੋਈ ਬਰਸਾਤੀ ਨਦੀਆਂ ਦੀ ਲੋੜ ਨਹੀਂ ਗੀ।
ਮੈਂ ਤਾਂ ਆਪ ਚਾਹੁੰਦਾ ਵੀ ਪੱਕਾ ਹੱਲ ਹੋਣਾ ਚਾਹੀਦਾ। ਆਪਾਂ ਹਰ ਸਾਲ ਇੰਨਾ ਖਰਚਾ ਕਰਦੇ ਆ, ਮੁੜ ਕੇ ਖਰਚਾ ਕਰਕੇ ਵੀ ਆਏ ਸਾਲ ਫਿਰ ਜ਼ਿਆਦਾ ਹੋਵੇ ਨਾ, ਨਾ ਕਰਨਾ ਹੋਵੇ ਫੇਰ ਆ, ਜਦੋਂ ਆਏ ਸਾਲ ਫੇਰ ਉਦੋਂ ਜ਼ਿਆਦਾ ਪੈਸਾ ਖਰਚ ਲੱਗ ਹੁੰਦਾ ਉਸ ਕੰਮ ਤੇ, ਤੇ ਕਿਉਂ ਨਹੀਂ ਆਪਾਂ ਇੱਕੋ ਵਾਰੀ ਉਹਨਾਂ ਪੈਸਾ ਖਰਚਾ ਨਹੀਂ ਹੋਣਾ, ਸਗੋਂ ਕੰਧ ਬਣਾ ਦਈਏ ਜਾਂ ਕੋਈ ਨੋਚਾਂ ਬਣਾ ਦਈਏ ਜਾਂ ਕੋਈ ਉਹਦਾ ਪੱਕਾ ਹੱਲ।